ਜਾਂ ਪੁਲਿਸ ਨੂੰ ਇੱਥੇ ਸੱਦਦੇ ਆ? ਪੈਸੇ ਮੈਂ ਕਿਉਂ ਇਹਨਾਂ ਤੋਂ ਮੰਗਾ? ਚਲੋ ਨਹੀਂ ਸਰਪੰਚ ਸਾਹਿਬ, ਧੰਨਵਾਦ
ਉਹ ਨਹੀਂ,
ਆਪਾਂ ਥੋੜਾ ਆਪਾਂ ਥੋੜਾ ਪੈਸੇ
ਤੁਹਾਡਾ। ਆ
ਉਹ ਮੈਂ
ਜੀ ਸਰਪੰਚ ਸਾਹਿਬ ਲੈ ਨਹੀਂ
ਨਹੀਂ
ਤੁਹਾਨੂੰ ਨਹੀਂ ਕਹਿ ਰਿਹਾ, ਅਸੀਂ ਕਹਿ
ਸਕਦੇ ਆਪਾਂ।
ਧੰਨਵਾਦ।
ਰਿਹਾ ਥੋੜਾ ਜਿਹਾ ਲੈਸ ਲੁੱਸ ਕਰ ਲਓ, ਇਹ ਕਹਿ ਰਹੇ ਆ।
ਲੈਸ ਸਾਲ ਇੱਕ ਦਾ ਜੋ ਚੱਲਦਾ ਇੱਥੇ ਦੇ ਦੋ। ਇਹ ਲੈਸ ਚੌਵਾਂ ਸਾਲਾਂ ਤੋਂ ਇੱਕ ਸਾਲ ਤੇ ਆ ਗਏ, ਹੋਰ ਲੈਸ ਕੀ ਹੋਵੇ ਇਹਦਾ?
ਅਸੀਂ ਤਾਂ ਕਿਹਾ ਹੀ ਕੋਈ ਨਹੀਂ, ਭੈਣ ਨੇ ਕਿਹਾ ਇੰਨਾ ਸਾਲ ਹੋਣ ਵਾਲਾ ਵੀ
ਕਿੰਨੇ ਕਿੰਨੇ ਬਣਦੇ ਤੇ ਉਹ ਤੁਸੀਂ?
ਜੋ ਤੁਹਾਡੇ ਪਿੰਡ ਸਾਲ ਇੱਕ ਦਾ
ਸਾਲ ਪੂਰਾ ਹੋਣ ਵਾਲਾ।
ਇੱਕ ਮਿੰਟ ਭਾਜੀ, ਇੱਕ ਮਿੰਟ ਸਰਲ ਰਹੋ।
ਚੱਲਦਾ।
ਤੁਸੀਂ ਕਿਹਾ ਇੱਕ ਸਾਲ ਤੋਂ ਰੱਖਿਆ ਨਾ, ਚਾਰ ਸਾਲ ਤੋਂ ਰੱਖਿਆ।
ਹਾਂ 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 ਹਾਂ,
ਮੈਂ ਕਿਹਾ ਸਾਲ ਨਹੀਂ ਹੋਇਆ ਇਹਨੂੰ ਆਏ ਨੂੰ। ਮੈਂ ਇਹ ਗੱਲ ਕਹੀ ਤੁਹਾਨੂੰ, ਇੰਨੀ ਕਹੀ ਨਾ। ਹੁਣ ਇਹਦਾ ਅਸੀਂ ਲੈਸ ਤੁਹਾਨੂੰ ਕੀ ਕਰਨੇ, ਅਸੀਂ ਤੁਹਾਡੇ ਨਾਲ ਕੋਈ ਲੜਾਈ ਨਹੀਂ, ਕੋਈ ਉਹ- ਦੂਜੀ ਗੱਲ ਨਹੀਂ ਭਾਜੀ।
ਕੋਈ ਝਾੜਾ ਕਰਨ ਦਾ
ਤੁਸੀਂ ਏਦਾਂ ਹੀ ਦੂਜੇ,
ਨਹੀਂ ਨਹੀਂ,
ਤੁਸੀਂ ਪੱਕਾ ਨਹੀਂ ਨਾ,
ਹੈਂ,
ਝਗੜਨਾ ਕਾਹਨੂੰ, ਝਗੜਨਾ ਨਹੀਂ।
ਪੱਕਾ ਨਹੀਂ ਨਾ, ਵੇਖ ਲਓ ਵੀ ਸਾਲ ਹੀ ਆ ਜੀ ਮੰਨ ਲਓ।
ਤੁਸੀਂ ਆਪੇ ਕਹਿਣਾ ਕਿ ਚਾਰ ਸਾਲ ਤੋਂ ਤੁਸੀਂ ਰੱਖਿਆ ਇਹਨੂੰ। ਮੈਂ ਕਿਹਾ ਅਸੀਂ ਚਾਰ ਸਾਲ, ਮੈਂ ਕਿਹਾ ਅਸੀਂ ਸਾਡੇ ਕੋਲ ਚਾਰ,
ਤੁਸੀਂ ਕਿਹਾ ਵਾ, ਤੁਸੀਂ ਕਿਹਾ ਇੱਕ ਸਾਲ ਦਾ ਚਾਰ ਸਾਲ ਬਣਾਇਆ ਤੁਸੀਂ, ਕਿਹਾ ਨਾ?
ਹਾਂ, ਤੇ ਤੁਸੀਂ ਉਹੀ ਕਿਹਾ ਨਾ ਕਿ ਚ-
ਠੀਕ ਹੈ।
ਜਨਾਨੀ ਨੇ ਕਿਹਾ ਸੀ ਏਦਾਂ ਹੀ, ਭਲਵਾਨ ਦੀ ਜਨਾਨੀ ਨੇ ਕਿਹਾ ਸੀ।
ਹਾਂ ਹਾਂ, ਤੁਸੀਂ ਹਾਂ ਉਹਨੇ ਵੀ ਇਦਾਂ ਹੀ ਕਿਹਾ ਸੀਗਾ।
ਉਹਨੇ ਵੀ ਏਦਾਂ ਬੋਲਿਆ, ਉਹ ਗਲਤ ਬੋਲ ਗਈ ਸੀ ਉਹ ਵੀ।
ਆ ਹਾਂ, ਓਕੇ, ਤੁਸੀਂ ਇਹੋ ਕਿਹਾ ਵਾ, ਉਹ ਉਹ ਕਹਿੰਦੇ ਵੀ ਤੁਸੀਂ ਖਾਣ ਦੇ ਮਾਰੇ ਆਏ ਜੇ।
ਖਾਣ ਦੇ ਮਾਰੇ ਆਏ ਦੇ ਆ।
ਤੇ ਤੁਸੀਂ ਭੈਣੇ ਇੱਕੋ ਗੱਲ ਕਹੀ ਹੈ ਵੀ ਇਸ ਚਾਰ ਇੱਕ ਸਾਲ ਦਾ ਤੁਸੀਂ ਚਾਰ ਇੱਕ ਚਾਰ ਸਾਲ ਬਣਾਉਣ ਡਏ ਜੇ, ਹਨਾ?
ਨਹੀਂ, ਮੈਂ ਇਹ ਨਹੀਂ ਕਿਹਾ ਸੀ ਚਾਰ ਸਾਲ ਬਣਾਉਣਾ। ਤੁਸੀਂ ਕਹਿੰਦੇ ਕਿ ਤੁਹਾਡੇ ਕੋਲ ਚਾਰ ਸਾਲ ਦਾ ਬੰਦਾ ਰਹਿੰਦਾ ਹੈ।
ਤੇ ਤੁਸੀਂ ਕਿਹਾ ਇੱਕ, ਤੁਸੀਂ ਕਿਹਾ ਇੱਕ ਸਾਲ, ਉਹ ਮੈਂ ਮੈਂ ਇਹਨਾਂ ਨੂੰ ਰਿਕਾਰਡਿੰਗ ਸੁਣਾਈ ਆ ਤੁਹਾਡੀ।
ਮੈਂ ਕਿਹਾ ਚਾਰ ਸਾਲ ਤਾਂ ਨਹੀਂ ਰਹਿੰਦਾ ਸਾਡੇ ਕੋਲ, ਸਾਲ ਵੀ ਨਹੀਂ ਹੋਇਆ ਇਹ ਆਏ ਨੂੰ। ਹਾਂ, ਸੁਣਾ ਦਿਓ ਕੋਈ।
ਇੱਕ ਇਹ ਕਿਹਾ ਤੁਸੀਂ ਵੀ ਇੱਕ ਸਾਲ ਦਾ ਚਾਰ ਸਾਲ ਕਹਿ ਰਹੇ ਜੀ,
ਮੈਂ ਉਹ ਸੁਣ ਲਿਆ।
ਹਾਂ,
ਤੇ ਇੱਕ ਸਾਲ ਦਾ ਚਾਰ ਸਾਲ ਕਹਿਣ ਦਾ ਮਤਲਬ ਇਹ ਹੋਇਆ ਵੀ ਇੱਕ ਸਾਲ ਰੱਖਿਆ ਸੀ ਤੇ ਤੁਸੀਂ ਚਾਰ ਸਾਲ ਕਾਹਤੋਂ ਬਣਾਉਣ ਡਏ ਜੀ? ਇਹਦਾ ਮੀਨਿੰਗ ਇਹ ਹੁੰਦਾ ਵਾ।
ਲੇਕਿਨ ਤੁਸੀਂ ਕਿਹਾ ਨਾ ਕਿ ਚਾਰ ਸਾਲ ਤੋਂ ਤੁਸੀਂ ਰੱਖਿਆ ਬੰਦਾ।
ਬਈ ਯਾਰ ਮੈਂ ਭੈਣੇ ਬਈ ਸੁਣਾਉਣੀ ਆ ਤੇਰੇ ਨਾਲ ਹੁਣ ਯਾਰ, ਆਪਾਂ ਕਿਉਂ ਨਿਸ਼ਾਨ ਵੀਰ, ਮੈਂ ਸਰਪੰਚ ਸਾਹਿਬ ਤੁਹਾਡਾ ਧੰਨਵਾਦ, ਜੀ ਆਇਆਂ ਨੂੰ
ਹਾਂ
ਨਹੀਂ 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 ਨਹੀਂ
ਤੁਹਾਡਾ, ਹਨਾ?
ਹਾਂ,
ਨਹੀਂ, ਬੈਠੋ।
ਠੀਕ ਹੈ ਜੀ। ਨਹੀਂ ਬੈਠਣਾ ਨਹੀਂ ਹੈ, ਮੈਂ ਮੈਂ ਇੱਥੇ ਤੁਸੀਂ ਤਰਲੇ ਥੋੜੀ ਕੱਢਣ
ਕੋਈ ਨਹੀਂ
ਬਹਿ ਜਾਓ ਭਾਜੀ, ਬਹਿ ਜਾਓ।
ਆਇਆ ਯਾਰ, ਹੱਦ ਹੋ ਗਈ ਆ।
ਤੇ ਫਿਰ ਬਾਬਾ ਜੀ ਫਿਰ ਫਿਰ ਫਿਰ
ਠੀਕ ਹੈ ਜੀ, ਇੱਕ ਗੱਲ ਤੁਸੀਂ ਕਰ ਦਿਓ, ਠੀਕ ਹੈ ਜੀ, ਇੱਕ ਗੱਲ ਕਰ ਲਓ।
ਨਹੀਂ, ਫਿਰ ਮਸਲੇ ਦਾ ਹੱਲ ਅਸੀਂ ਤਾਂ ਕਿਹਾ ਹੀ ਕੋਈ ਨਹੀਂ ਤੁਹਾਨੂੰ, ਤਾਂ ਪ੍ਰੈਸ ਹੀ ਨਹੀਂ ਕੀਤਾ, ਅਸੀਂ ਕੁਝ ਕਿਹਾ ਹੀ ਨਹੀਂ ਤੁਹਾਨੂੰ।
ਚਾਰ ਸਾਲ ਦੀ ਬਜਾਏ ਹੁਣ ਇੱਕ ਸਾਲ ਤੇ ਆ ਗਿਆ ਮੈਂ ਭੈਣੇ, ਠੀਕ ਹੈ ਜੀ।
ਸਾਡੀਆਂ ਵੀਡੀਓ ਤੁਸੀਂ ਵੇਹਨੇ ਆ, ਅਸੀਂ ਤਾਂ ਤੁਹਾਨੂੰ ਕਿਹਾ ਹੀ ਕੁਝ ਨਹੀਂ ਯਾਰ।
ਉਹ ਵੀ ਤੁਹਾਡੀ, ਚੱਲ ਤੁਸੀਂ ਤੁਹਾਡੀ ਮੈਂ ਤੁਹਾਡੇ ਦੀਨ ਮਾਨ ਨੂੰ ਧਿਆਨ 'ਚ ਰੱਖ ਕੇ ਮੈਂ ਮੰਨ ਲਿਆ ਵੀ ਤੁਹਾਡੇ ਛੋਟੇ ਛੋਟੇ ਬੱਚੇ ਆ, ਤੁਸੀਂ ਇਮਾਨ ਦਾ ਧਿਆਨ ਧਰ ਕੇ ਕਹਿ ਤਾ ਇੱਕ ਸਾਲ ਤੋਂ ਰੱਖਿਆ ਸੀ। ਇੱਕ ਸਾਲ ਤੋਂ ਵੀ ਹੁਣ ਮੈਂ ਉਹਨੂੰ ਛੇ ਮਹੀਨੇ ਤੇ ਲਿਆਵਾਂ।
ਅਸੀਂ ਮੰਨ ਗਏ ਉਸ ਗੱਲ ਨੂੰ ਹੀ। ਜੇ ਤੁਸੀਂ ਕਹਿੰਦੇ ਇੱਕ ਸਾਲ ਨਹੀਂ ਹੋਇਆ, ਅਸੀਂ ਮੰਨਦੇ ਹਾਂ ਗਿਆਰਾਂ ਮਹੀਨੇ ਹੋ ਗਏ।
ਕੁਛ ਨਹੀਂ ਕਹਿੰਦੇ ਪਏ।
ਤੁਸੀਂ ਕਿਹਾ ਇੱਕ ਸਾਲ ਨਹੀਂ ਹੋਇਆ, ਇਹਦਾ ਮਤਲਬ ਇਹ ਤਾਂ ਨਹੀਂ ਵੀ ਤਿੰਨ ਮਹੀਨੇ ਹੋ ਗਏ, ਚਾਰ ਹੋ ਗਏ।
ਨਹੀਂ ਨਹੀਂ, ਏਦਾਂ ਕਿਉਂ ਬਾਬਾ ਜੀ? ਮੇਰੇ ਤਾਂ ਯਕੀਨ ਨਹੀਂ ਉੱਤੇ, ਮੇਰਾ ਮੇਰੇ ਪ੍ਰੂਫ ਨਹੀਂ ਮੰਨਦੇ, ਮੈਂ ਕਹਿਣਾ ਵੀ ਇੰਨਾ ਚਿਰ ਹੀ ਹੋਇਆ।
ਭੈਣੇ ਮੈਂ ਆਪ ਨਹੀਂ ਖੜਨੇ, ਮੈਂ ਇੱਥੋਂ ਪੈਸਾ ਨਹੀਂ ਲੈ ਕੇ ਜਾਣਾ, ਮੈਂ ਤੁਹਾਡੇ ਤੋਂ ਉਹਦੇ ਖਾਤੇ 'ਚ ਹੀ ਪਵਾਉਣੇ ਆ, ਸਰਪੰਚ ਸਾਹਿਬ ਤੋਂ ਪਵਾਉਣੇ ਆ ਪੈਸੇ, ਸਰਪੰਚ ਸਾਹਿਬ ਨੂੰ ਹੈਂਡਓਵਰ ਕਰਨੇ ਅੱਜ।
ਤੁਸੀਂ ਉਹਦੇ ਖਾਤੇ 'ਚ ਪਾਉਣੇ, ਅਸੀਂ ਨਹੀਂ ਲੈ ਕੇ ਜਾਣੇ। ਇਹ ਇਹ ਇਹਨਾਂ ਤੋਂ ਹੀ ਪਾਉਣੇ, ਤੁਹਾਡੇ ਤੋਂ ਹੀ ਪਾਉਣੇ ਆ।
ਚਲੋ ਉਹ ਤੇ ਠੀਕ ਹੈ।
ਹਾਂ, ਸਾਲ ਇੱਕ ਦਾ ਕਿੰਨਾ ਚੱਲਦਾ ਤੁਹਾਡੇ ਇੱਥੇ?
ਤੇ ਬਣਾਓ, ਦੱਸੋ।
ਕਿੰਨਾ ਚੱਲਦਾ ਸਾਲ ਇੱਕ ਦਾ?
ਦੱਸੋ ਬਈ, ਦੱਸੋ,
ਉਹ ਥੋੜਾ ਹੀ ਚੱਲਦਾ
ਪੁੱਛੋ
ਪੁੱਛੋ ਜਿਹੜਾ
ਯਾਰ।
ਥੋੜਾ ਕਿਉਂ ਚੱਲਦਾ ਵਾ, ਮੈਂ ਆਪੇ ਪਿੰਡ ਤੋਂ ਪਤਾ ਕਰ ਲੈਣਾ।
ਕੰਮ ਕਰਦਾ ਥੋੜਾ। ਸਰਪੰਚ ਸਾਹਿਬ, ਪੱਠੇ ਪਾਉਣ ਦਾ ਤੁਹਾਨੂੰ ਪਤਾ ਹੀ ਹੈ ਥੋੜਾ ਚੱਲਦਾ ਕੀ ਆ।
ਠੀਕ ਹੈ ਜੀ,
ਸ- ਗੋਹਾ
ਨਹੀਂ, ਦੱਸੋ ਦੱਸੋ ਦੱਸੋ।
ਦਿਹਾੜੀ ਲਾ ਲਓ, ਦਿਹਾੜੀ ਲਾ ਲਓ,
ਸੁੱਟਣਾ, ਚੌਵੀ ਘੰਟੇ ਡਿਊਟੀ,
ਆਹੋ
ਦਿਹਾੜੀ ਲਾ ਲਓ।
ਹਾਂ,
ਦਿਹਾੜੀ ਲਾ ਲਓ
ਚੌਵੀ ਘੰਟੇ ਡਿਊਟੀ।
ਸਾਢੇ ਪੰਜ ਸੌ,
ਚਾ ਆ
ਲਾਓ ਦਿਹਾੜੀ, ਮਜ਼ਦੂਰ ਦੀ
ਉਹ ਯਾਰ
ਸਾਢੇ ਪੰਜ ਸੌ ਹੀ
ਦਿਹਾੜੀ ਲਾਓ।
ਕਿੱਥੇ ਉਹ
ਛੱਡੋ, ਸਾਢੇ ਪੰਜ।
ਨਹੀਂ,
ਲਾਡੀ ਕਿੰਨੇ ਪੈਸੇ ਲੈਂਦਾ?
ਚੌਵੀ ਘੰਟੇ ਦੀ ਦਿਹਾੜੀ ਆ, ਨਾਲੇ ਚੌਵੀ ਘੰਟੇ ਦੀ, ਬਾਰਾਂ ਘੰਟੇ ਲੋਕੀ ਜੌਬ ਕਰਦੇ ਆ, ਇਹਦੀ ਜੌਬ ਭੈਣ ਵਿਚਾਰੇ ਦੀ ਚੌਵੀ ਘੰਟੇ ਦੀ ਜੌਬ ਆ ਇਹਦੀ।
ਜਾਇਜ਼ ਲਾ ਦਿਓ, ਜੋ ਜਾਇਜ਼ ਲਾਦਾ ਉਹ ਲਾ ਦਿਓ। ਫਿਰ ਪੱਠੇ ਪਾਉਂਦਾ, ਗੋਹਾ ਵੀ ਸੁੱਟਦਾ, ਸਾਰਾ ਕੰਮ ਕਰਦਾ, ਇਹ ਨਹੀਂ ਵੀ ਕਰਦਾ ਨਹੀਂ।
ਕਿਹੜਾ ਬੰਦਾ ਵਾ ਤੁਹਾਨੂੰ ਤੜਕੇ ਚਾਰ,
ਮਾਸਟਰ ਨੂੰ ਪੁੱਛ ਲਓ
ਹਾਂ,
ਤੁਸੀਂ ਮੈਨੂੰ ਬੰਦਾ ਲਿਆ ਦਿਓ।
ਤੇਰੀ ਕਿੰਨੀ ਤਨਖਾਹ ਹੈ। ਮਾਸਟਰ ਨੂੰ ਪੁੱਛ ਲਓ ਕਿੰਨੀ ਤਨਖਾਹ ਤੇਰੀ।
ਹਾਂ
ਉਹ
ਉਹ ਜੇਵਣ ਕੇ ਤਨਖਾਹ ਕਿੰਨੀ ਪਤਾ ਹੀ ਤੈਨੂੰ।
ਨਹੀਂ, ਆਪਾਂ ਉਹਦੀ ਤਨਖਾਹ ਲੈ ਕੇ ਜਾਣਾ, ਠੀਕ ਹੈ ਜੀ।
ਹਾਂ, ਨਹੀਂ, ਉਹ ਪਾਸੇ ਉਹ ਪਾਸੇ ਨਹੀਂ ਜਾਣਾ ਆਪਾਂ, ਕੋਈ
ਇਹ ਵੀ
ਆ ਉਸ ਬੰਨੇ ਕਿਉਂ ਜਾਣਾ
ਨਹੀਂ। ਹਾਂ,
ਜਾਣਾ ਯਾਰ, ਉਹ
ਇਹ?
ਨਹੀਂ
ਨਹੀਂ
ਉਹ ਤਾਂ ਪਤਾ ਹੀ ਆ।
ਹਾਂ
ਨਹੀਂ, ਮੈਂ ਇੱਕ ਦਿਹਾੜੀ ਦੇ ਹਿਸਾਬ ਨਾਲ ਚੱਲਣ ਡਿਆ ਆ।
ਉਹ ਨਹੀਂ ਜਾਣਾ।
ਹਾਂ ਆਹੋ
ਹਾਂ, ਉਹ ਉਹ ਤਾਂ ਫਿਰ
ਪੰਜ ਸਾਢੇ ਪੰਜ ਸੌ ਰੁਪਏ ਦਿਹਾੜੀ ਆ।
ਦਿਹਾੜੀ ਵੀ ਜੀ, ਆਪਾਂ ਜੇ ਦਿਹਾੜੀ ਵੀ ਆਈਏ ਨਾ, ਬੰਦਾ ਅੱਠ ਵਜੇ ਆਉਂਦਾ, ਸ਼ਾਮੀ ਛੇ ਵਜੇ ਘਰੇ ਚਲ ਜਾਂਦਾ।
ਨਹੀਂ, ਉਹਨਾਂ ਦੀ ਤਾਂ ਜ਼ਿਆਦੀ
ਕਿੰਨੇ ਬੰਦੇ ਬਣਾਓ?
ਚੱਲ ਜਾਂਦਾ।
ਅਹ
ਠੀਕ ਹੈ ਜੀ।
ਹਾਂ
ਆ ਜਾਓ।
ਹਾਂ ਤੁਸੀਂ ਇਹ ਕਰੋ ਉਹਦੇ ਹਿਸਾਬ ਨਾਲ, ਇੱਕ ਸਾਲ ਦੇ ਹਿਸਾਬ ਨਾਲ।
ਹਾਂ ਹਾਂ, ਦੱਸੋ ਦੱਸੋ ਯਾਰ।
ਫਿਜ਼ੀਕਲੀ ਵੀ ਹੈ। ਤੇ ਇਸ ਬੰਦੇ ਨੂੰ ਰੱਖ ਲਿਆ। ਮੈਨੂੰ ਇਸ ਬੰਦੇ ਦੀਆਂ ਵੀ ਵੀਡੀਓ ਆਈਆਂ, ਇਹ ਮੇਰੇ ਨਾਲ ਵੀ ਟੱਚ ਚ ਆ, ਪਹਿਲਾਂ ਹੀ ਪਹਿਲਾਂ ਹੀ ਜੁੜਿਆ ਵਾ। ਇਹਨੂੰ ਮੈਂ ਕਿਹਾ ਮੈਂ ਕਿਹਾ ਯਾਰ ਇੱਥੇ ਤੁਹਾਡੇ ਇੱਥੇ ਇੱਕ ਡੇਰਾ ਵਾ, ਉੱਥੇ ਆਹ ਬੰਦਾ ਵਾ ਤੇ ਹੈਗਾ ਵਾ, ਪਹਿਲਾਂ ਇਨਕੁਆਇਰੀ ਕਰ, ਕਿਉਂਕਿ ਕਈ ਲੋਕ ਕੀ ਕਰਦੇ ਆ ਕਿ ਦੁਸ਼ਮਣੀਆਂ ਕੱਢਣ ਦੇ ਮਾਰੇ ਸਾਨੂੰ ਯੂਜ਼ ਕਰ ਲੈਂਦੇ ਆ।
ਹਾਂ,
ਤੇ ਮੈਂ ਕਿਹਾ ਵੈਰੀਫਾਈ ਕਰਕੇ ਆ। ਇੱਕ ਇਹ ਆਇਆ, ਇਹ ਕਹਿੰਦਾ ਵੀਰੇ ਉੱਥੇ ਬੰਦਾ ਹੈਗਾ ਵਾ। ਮੈਂ ਕਿਹਾ ਤੂੰ ਇਦਾਂ ਕਰ, ਤੂੰ ਉਹਨੂੰ ਇੱਕ ਵਾਰੀ ਪਿਆਰ ਨਾਲ ਕਹਿ ਦੇ ਕਿ ਵੀਰੇ ਸਾਨੂੰ ਬੰਦਾ ਦੇ ਦੇ, ਠੀਕ ਹੈ ਜੀ, ਤੇ ਅਸ- ਅਸੀਂ ਤੇਰੇ ਤੇ ਕੋਈ ਕਾਰਵਾਈ ਨਹੀਂ ਕਰਦੇ, ਕੋਈ ਵੀਡੀਓ ਨਹੀਂ ਬਣਾਉਂਦੇ, ਕੋਈ ਕੁਝ ਨਹੀਂ ਆ। ਤੇ ਮੈਂ ਕਿਹਾ ਤੂੰ ਬੰਦਾ ਉਹਦੇ ਤੋਂ ਲੈ ਆ ਤੇ ਮੈਂ ਤੇਰੇ ਤੋਂ ਇੱਥੇ ਛੱਡ ਜਾ ਮੇਰੇ ਕੋਲ। ਕਹਿੰਦਾ ਵੀਰੇ ਠੀਕ ਆ। ਇਹ ਦੁਬਾਰਾ ਰਾਤ ਆਇਆ, ਰਾਤ ਇਹ ਇਹ ਇਹਨੂੰ ਫੜ ਲਿਆ। ਉਹਨੂੰ ਕਹਿੰਦਾ, ਖਾਨ ਸਾਹਿਬ ਨੂੰ ਕਹਿੰਦਾ ਕਿ ਵੀਰ ਜੀ ਇਹ ਬੰਦਾ ਵਾ, ਸਾਨੂੰ ਦੇ ਦਿਓ। ਇਹ ਕਹਿੰਦਾ ਮੈਂ ਬੰਦਾ ਨਹੀਂ ਦੇਣਾ, ਇਹ ਸਾਡਾ ਆਪਣਾ ਪਰਿਵਾਰਕ ਮੈਂਬਰ ਆ। ਕਿੱਥੋਂ ਲਿਆਂਦਾ ਪੁੱਛਿਆ, ਕੌਣ ਆਏ, ਇਹਦਾ ਆਧਾਰ ਕਾਰਡ ਵਿਖਾ। ਨਹੀਂ, ਇਹਦਾ ਆਧਾਰ ਕਾਰਡ ਨਹੀਂ ਹੈਗਾ। ਪਰਿਵਾਰਕ ਮੈਂਬਰ ਦਾ ਤੁਹਾਨੂੰ ਪਤਾ ਸਾਰੇ ਪ੍ਰੂਫ ਹੁੰਦੇ ਆ, ਇਹਨਾਂ ਦੇ ਬੱਚਿਆਂ ਦੇ ਜਨਮ ਸਰਟੀਫਿਕੇਟ ਸਭ ਕੁਝ ਬਣੇ ਹੋਣਗੇ। ਇਹ ਕਹਿੰਦਾ ਕਿ ਅਹ, ਨਹੀਂ ਮੇਰਾ ਬੰਦਾ ਇਹ ਹੈ- ਮੈਂ ਰੱਖਿਆ ਹੀ ਆਪਣੇ ਕੋਲ ਰੱਖਿਆ ਵਾ, ਪਰ ਮੈਨੂੰ ਮੈਂ ਬੰਦਾ ਨਹੀਂ ਤੁਹਾਨੂੰ ਦੇਣਾ। ਇਹਦੇ ਤਰਲੇ ਕੱਢਦਾ ਰਿਹਾ, ਬੜੇ ਇਹਦੇ ਤਰਲੇ ਕੱਢੇ। ਇਹ ਬੜਾ ਉਹਨੂੰ ਕਹਿੰਦਾ ਰਿਹਾ ਵੀ ਤਰਲੇ ਕੱਢਦਾ ਰਿਹਾ ਵੀ ਬੰਦਾ ਦੇ ਦੇ, ਉਹਨੇ ਇਹਨੂੰ ਬੰਦਾ ਨਹੀਂ ਦਿੱਤਾ। ਇਹ ਵੀਡੀਓ ਬਣਾਉਣ ਲੱ- ਲੱਗਾ ਸੀਗਾ, ਉਹਨੇ ਵੀਡੀਓ ਵੀ ਨਹੀਂ ਬਣਾਉਣ ਦਿੱਤੀ। ਇਹ ਵੀਰ ਨੇ ਅੱਗੇ ਆ ਕੇ ਮੈਨੂੰ ਹੱਥ ਜੋੜ ਤੇ ਕਹਿੰਦਾ ਵੀਰ ਮੈਨੂੰ ਉਹਨੇ ਬੰਦਾ ਨਹੀਂ ਦਿੱਤਾ। ਫਿਰ ਅਸੀਂ ਮਜਬੂਰਨ ਅੱਜ ਤੜਕੇ ਦੋ ਵਜੇ ਦੇ ਤੁਰੇ ਹਾਂ, ਇੱਥੋਂ ਬੰਦਾ ਲੈਣਾ ਹੈ।
ਤਿੰਨ ਵਜੇ ਮੇਰੇ ਕੋਲ ਆ ਗਏ ਸੀਗੇ ਜੀ ਸਵੇਰੇ।
ਤੁਸੀਂ ਇੱਕ ਗੱਲ ਦੱਸੋ, ਅਸੀਂ ਤੁਹਾਨੂੰ ਅੱਜ ਤੋਂ ਸਾਲ ਇੱਕ ਪਹਿਲਾਂ, ਅ, ਸਾਲ
ਜੇ ਬੰਦਾ ਦੇ ਦਿੰਦਾ ਅਸੀਂ ਆਉਣਾ ਹੀ ਨਹੀਂ ਸੀ। ਅਸੀਂ ਤਾਂ ਨਿਬੇੜੀ ਸੀ ਗੱਲ, ਕੋਈ ਗੱਲ ਨਹੀਂ, ਬੰਦਾ ਲੈ ਲਾ ਤੇ ਲੈ ਜਾ ਗੱਲ।
ਜਦ ਕਿ ਇਹ ਮੁੰਡੇ ਲੈਣ ਕੇ ਮੁਸ਼ਕਿਲ।
ਡੇਢ ਸਾਲ ਪਹਿਲਾਂ ਇੱਕ ਬੰਦਾ ਸੀ ਤੇਰੇ ਕੋਲ, ਠੀਕ ਹੈ ਜੀ?
ਮੇਰੇ ਕੋਲ
ਹਾਂ, ਉਹ ਬੰਦਾ ਕਿੱਥੇ ਆ?
ਮੇਰੇ ਕੋਲ ਹੈ ਨਹੀਂ,
ਨਹੀਂ ਤੇਰੇ ਕੋਲ ਸੀਗਾ ਤੇ ਉਹ ਬਾਅਦ ਚ ਕਿ- ਹਾਂ, ਮੈਂ ਵੀਡੀਓ ਵਿਖਾਵਾਂ ਤੁਹਾਨੂੰ ਉਹਦੀ,
ਮੇਰੇ ਕੋਲ ਨਹੀਂ ਸੀ। ਕਿਤੇ ਹੁਣ ਕਹਿਣਾ ਹੈ ਬ- ਬੈਠੀ ਵੀ ਉਹ ਨਹੀਂ ਤੇ ਪਹਿ- ਪਹਿਲਾਂ ਦਾ ਹੀ ਮੇਰੇ ਕੋਲ ਹੈ।
ਖੋਲ ਕੇ ਦਿਖਾ। ਇੱਧਰ ਦੇਖ, ਆਹ ਬੰਦਾ ਤੇਰੇ
कहाँ से रहने वाले हो?
ਸਾਲ ਤੋਂ ਤਾਂ ਨਾ ਚੱਲ ਜੀ ਕਿਤੇ।
तुमको पता भी नहीं है। रुक तो जा। फिर भी कहाँ से लेके आए
ਹੈਗਾ ਸੀ ਨਾ?
ਮੇਰੇ ਕੋਲ ਤਾਂ ਹੈ ਨਹੀਂ ਸੀ।
थे तुमको? कहाँ से लेके आए थे तुम?
ਕਿਹਦੇ ਕੋਲ ਸੀ ਇਹ? ਯਾਰ ਇੱਕ ਰਿਸਪੌਂਸੀਬਲ ਪਰਸਨ ਦੇ ਹੋਣ ਦੇ ਬਾਵਜੂਦ ਵੀ ਇੰਨੇ ਝੂਠ ਬੋਲਦਾ ਪਿਆ ਇਹ, ਠੀਕ ਹੈ ਜੀ।
ਹੈਲੋ,
ਇਹ ਕਹਿੰਦਾ ਮੇਰੇ ਤੋਂ ਦੋ ਤਿੰਨ ਮਹੀਨੇ ਹੋ ਗਏ ਬੰਦਾ ਰੱਖੇ ਨੂੰ।
ਠੀਕ ਹੈ ਜੀ।
ਸਿੰਘ ਸਾਹਿਬ ਜੀ, ਬੰਦਾ ਇਹ ਤੋਂ ਅਹ, ਸਾਲ ਦੋ ਸਾਲ ਹੋ, ਤਿੰਨ ਸਾਲ ਤੋਂ ਉੱਤੇ ਬੰਦਾ ਹੋ ਗਿਆ ਇਹ ਤੋਂ ਪਏ ਨੂੰ।
ਮੋਹਨ ਗਏ ਆ ਕਿਤੇ ਅੱਜ ਥੋੜ੍ਹਾ ਜਿਹਾ,
ਹਾਂ, ਇਹਦੇ ਮੇਰੇ ਤੋਂ ਪਿੰਡ ਦੇ ਵਿੱਚ ਮੈਂ ਤੁਹਾਨੂੰ ਪ੍ਰੂਫ ਵੀ ਲੈ ਕੇ ਦੇ ਸਕਦਾ, ਪਰ ਇਹਨਾਂ ਕੋਲ ਬੰਦੇ ਅੱਗੇ ਨਹੀਂ ਆਉਣੇ।
ਤੇ ਪੈਸੇ ਮੈਨੂੰ ਕੱਲ੍ਹ ਕੱਲ੍ਹ ਕਿਹਾ ਸੀ ਵੀ ਉਹਦੇ ਖਾਤੇ 'ਚ ਪਾ ਪੈਸੇ, ਤੇ ਕਹਿੰਦਾ ਸੀ ਮੈਂ ਥੋੜ੍ਹੇ ਘੱਟ ਆ ਮੇਰੇ ਕੋਲੇ, ਤੇ ਕਹਿੰਦਾ ਸੀ ਉਹਨੇ ਨਾਲ ਗੱਲ ਕਰ ਵੀ ਦਸ ਕੁ ਹਜ਼ਾਰ ਪਾ ਦਾਂ, ਤੇ ਮੈਂ ਕਿਹਾ ਪਾ ਦੇ।
ਜੇ ਇਹਨੂੰ ਕਿਹਾ ਵੀ ਜੇ ਸਾਰੀ ਤਿੰਨਾਂ ਸਾਲਾਂ ਦੀ ਮਿਹਨਤ ਦਵੇਂਗਾ ਤੇ ਮੈਂ ਬੰਦੇ ਅੱਗੇ ਲੈ ਕੇ ਦੇਵਾਂ ਤੈਨੂੰ। ਫਿਰ ਇਹਦੀ ਵਾਈਫ ਨੇ ਕਹਿ ਦਿੱਤਾ ਵੀ ਅ, ਨਹੀਂ ਤਿੰਨ ਸਾਲ ਨਹੀਂ ਹੋ ਗਏ, ਚਾਰ ਸਾਲ ਨਹੀਂ ਹੋਏ, ਇੱਕ ਸਾਲ ਹੋ ਗਿਆ।
ਤੇ ਫਿਰ ਅੱਜ ਨਾ ਅਜੇ ਉਹ ਲੈਣ ਰੈਸਕਿਊ ਕਰਨ ਗਏ ਬੰਦਾ ਇੱਕ
ਉਹਨੇ ਕਿਹਾ ਕਿ ਅਜੇ ਸਾਲ ਵੀ ਨਹੀਂ ਹੋਇਆ।
ਸਾਲ ਦੀ ਮੈਂ ਰਿਕਾਰਡਿੰਗ ਸੁਣਾਤੀ ਸਰਪੰਚ ਸਾਹਿਬ
ਆ ਉੱਥੇ ਉੱਥੋਂ
ਆਹ ਸਰਪੰਚ
ਨੂੰ, ਠੀਕ ਹੈ ਜੀ।
ਦੇ ਘਰੇ
ਹਾਂ, ਤੇ ਮੈਂ ਕਿਹਾ ਮੈਂ ਕਿਹਾ ਚੱਲ ਛੱਡ ਪਰਾਂ, ਉਹ ਬੰਦੇ ਵੀ ਨਹੀਂ ਸਾਹਮਣੇ ਆਉਣ
ਆਓ ਇਹੋ ਸੁਣ ਇਹੋ ਸੁਣਿਆ।
ਆ, ਗੁਰਦਾਸਪੁਰ ਤੋਂ ਅਗਲੇ ਪਾਸੇ ਆ, ਪਠਾਨਕੋਟ ਦੇ ਨਾਲ ਹੀ ਜਾ ਲੱਗਦਾ।
ਡਏ ਸਾਨੂੰ, ਤੂੰ ਕਹਿੰਦਾ ਵੀ ਪ੍ਰੂਫ ਲਿਆ, ਉਹ ਬੰਦੇ ਸਾਹਮਣੇ ਨਹੀਂ ਆਉਣੇ। ਇੱਕ ਸਾਲ ਦਾ ਤੇਰੀ ਵਾਈਫ ਨੇ ਕਿਹਾ, ਜਾਂ ਤੇ ਇਹਦਾ ਇੱਕ ਸਾਲ ਦਾ ਇਹਨੂੰ ਮਿਹਨਤਾਨਾ।
ਹਾਂ, ਉੱਥੇ ਗਏ ਆ।
ਅਸੀਂ ਸਿੰਘ ਸਾਹਿਬ ਜੀ ਸੁਸਾਇਟੀ ਤੋਂ ਆਏ ਹਾਂ, ਅਸੀਂ ਮਿਹਨਤਾਨਾ ਅਸੀਂ ਨਹੀਂ ਲੈ ਕੇ ਜਾਣਾ, ਨਾ ਇਸੇ ਆਪਣੇ ਕੋਲ ਰੱਖਣਾ।
ਆਹੋ, ਗੁੱਜਰ ਵੀ ਪੜ੍ਹੇ ਲਿਖੇ ਗੁੱਜਰ ਸਰਕਾਰੀ ਟੀਚਰ ਆ ਕੰਜਰ ਦੇ, ਪਰ ਆਹ ਕੰਮ ਕਰੀ ਬੈਠੇ। ਤੇ ਉੱਥੇ ਚੱਲਣ ਦਿਆ ਉਹਨਾਂ ਨਾਲ ਗੱਲਬਾਤ, ਜੇ ਤੇ ਕਿਸੇ ਲਾਈਨ 'ਤੇ ਆਉਂਦੇ ਆ ਠੀਕ ਆ, ਤੇ ਨਹੀਂ ਤੇ ਫਿਰ ਪੁਲਿਸ ਦੇ ਥਰੂ ਲੈਣਾ ਪਊ ਕੰਮ, ਥਾਣੇ ਜਾਣਾ ਪਊਗਾ।
ਤੁਹਾਡਾ ਪਿੰਡ ਦਾ ਮੋਹਤਬਾਰ ਆ, ਸਰਪੰਚ ਸਾਹਿਬ ਆ, ਜਾਂ ਤੁਸੀਂ ਆ, ਠੀਕ ਹੈ, ਰਿਸਪੈਕਟਡ ਪਰਸਨ ਆ, ਮੋਹਤਬਾਰ ਜੇ, ਰਿਸਪੌਂਸੀਬਲ ਜੇ, ਇਹਦੀ ਜੋ ਮਿਹਨਤ ਬਣਦੀ ਇੱਕ ਸਾਲ ਦੀ ਉਹ ਹੈਂਡ ਓਵਰ ਤੁਹਾਨੂੰ ਕੀਤੀ ਜਾਊਗੀ, ਠੀਕ ਹੈ ਜੀ।
ਪਹਿਲੀ ਗੱਲ ਤੇ ਮੰਨ ਹੀ ਜਾਣਗੇ ਸ਼ਾਇਦ, ਉਹਦਾ ਜ਼ਿਆਦਾ ਨਹੀਂ ਟਾਈਮ, ਸਾਲ ਕੁ ਹੀ ਮੰਨੇ ਆ ਵੀ ਸਾਲ ਕੁ ਹੋਇਆ, ਤੇ ਅਸੀਂ ਕਿਹਾ ਸਾਲ ਦਾ ਉਹਦਾ ਮਿਹਨਤਾਨਾ ਲਓ, ਮੈਂ ਨਾਲ ਹੀ ਆ।
ਚਲੋ ਸਰਪੰਚ ਸਾਹਿਬ ਨੂੰ ਕੀਤੀ ਜਾਊਗੀ, ਮੰਨ ਕੇ ਚਲੋ ਤੁਸੀਂ ਨਹੀਂ ਜ਼ਿੰਮੇਵਾਰੀ ਲੈਣੀ, ਸਰਪੰਚ ਸਾਹਿਬ ਨੂੰ ਕੀਤੀ ਜਾਊਗੀ।
ਹਾਂ, ਤੇ ਕੋਈ ਨਹੀਂ, ਜਿੱਦਾਂ ਵੀ ਕੋਈ ਮਸਲਾ ਹੱਲ ਹੁੰਦਾ ਮੈਂ ਦੱਸਦਾ।
ਤੇ ਜਦੋਂ ਇਹਦਾ ਅਕਾਊਂਟ ਖੁੱਲ ਗਿਆ, ਇਹ ਇਹਦੇ
ਹੈਂ,
ਆਧਾਰ ਕਾਰਡ ਕਰਾ
ਅਕਾਊਂਟ ਦੇ, ਹਾਂ, ਉਹ ਅਸੀਂ ਉਹ ਇਹਦੇ ਜਿਹੜੇ ਹੈਗੇ ਨਾ ਇਹਦੇ ਪੂਰੇ ਪ੍ਰੂਫ, ਉਹ ਅਸੀਂ ਬਣਵਾ ਲਾਂਗੇ।
ਫਿਰ
ਜਦੋਂ ਇਹਦਾ ਅਕਾਊਂਟ ਖੁੱਲ ਗਿਆ,
ਫਿਰ ਠੀਕ ਆ ਤੁਹਾਡੀ ਗੱਲ, ਫਿਰ ਜਦੋਂ ਕਿਸੇ ਦਾ ਟਾਈਮ
ਨਹੀਂ, ਹੁਣ ਇਹ ਪਤਾ ਤਾਂ ਲੱਗੇ ਕਿੱਥੋਂ ਦਾ, ਕਿੱਥੋਂ
ਇਹਦੀ ਜਦੋਂ ਵੀਡੀਓ ਵਾਇਰਲ ਹੋ ਗਈ ਨਾ, ਆ ਵੀਡੀਓ ਬਣਾ ਰਹੇ ਸੀ, ਇਸੇ ਕਰਕੇ ਬਣਾ ਰਹੇ ਆ।
ਨਿਕਲਦਾ ਤਾਂ ਮੈਂ ਉਹਨੂੰ ਆਹੁੰਦਾ ਵੀ ਕਰ ਪੈਸੇ।
ਇਹ ਹਫਤਾ ਵਾਹਿਗੁਰੂ ਮਿਹਰ ਕਰੇ, ਹਫਤੇ ਤੋਂ ਪਹਿਲਾਂ ਪਹਿਲਾਂ ਇਹਦੀ ਫੈਮਿਲੀ ਦੇ ਕੋਲ ਪਹੁੰਚਿਆ ਹੋਊਗਾ, ਜੇਕਰ ਵਾਹਿਗੁਰੂ ਦੀ ਮਿਹਰ ਹੋ ਗਈ। ਤੇ ਬਹੁਤ ਪਰਿਵਾਰ
ਹੂੰ।
ਇਸ ਤਰ੍ਹਾਂ ਦੇ ਤੁਸੀਂ ਬੰਦੇ ਅੱਗੇ ਵੀ ਲੱਭ ਲੱਭੇ ਲੱਭੇ ਕਿਸੇ?
ਲੱਭਦੇ ਆ ਵੀਡੀਓ ਥਰੂ। ਅਸੀਂ ਆਪਣੀ ਆਪਣੇ ਆਪਣੇ ਚੈਨਲ ਵਾ।
ਨਹੀਂ, ਮੈਂ ਸਮਝ ਗਿਆ ਗੱਲ।
ਹਾਂਜੀ
ਫਿਰ ਫਿਰ ਕੀ ਮਸਲਾ ਹੱਲ ਕੀਤਾ ਜਾਵੇ, ਫਿਰ ਇਹ ਦੱਸੋ ਤੁਸੀਂ।
ਜਾ ਨਹੀਂ ਸਕਦਾ।
ਜਾਂ ਤਾਂ ਫਿਰ ਲੈ ਆਈਏ
ਹਾਂਜੀ
ਮੈਂ ਕਹਿੰਦਾ ਜੇ ਮਤਲਬ ਜਿੰਨੇ ਵੀ ਅਸੀਂ ਬੰਦੇ ਤੁਸੀਂ ਇਸ ਤਰ੍ਹਾਂ ਦੇ ਲੱਭਣੇ
ਜੇ ਸਰਦਾ ਕੋਲੋਂ, ਮੈਂ ਤਾਂ ਆਪਦੇ ਕੋਲੋਂ ਵੀ ਪੰਜ ਹਜ਼ਾਰ ਰੁਪਇਆ ਤੁਹਾਨੂੰ ਦੇ ਸਕਦਾ ਵੀ ਬਾਅਦ 'ਚ ਲੈ ਲੂੰਗਾ,
ਹਾਂਜੀ
ਆ, ਇਸ ਤਰ੍ਹਾਂ ਦੀ ਸੰਸਥਾ ਜਿਹੜੀ ਹੈ,
ਹੋਰ ਕੀ ਹੈ।
ਹਾਂਜੀ
ਕਿਸੇ ਦੇ ਹੈਂਡ ਓਵਰ ਅਜੇ ਤੱਕ ਕੋਈ ਉਹਨਾਂ ਦਾ ਪਰਿਵਾਰ ਲੱਭਿਆ ਕਦੇ?
ਹਾਂਜੀ ਇਸ ਮਹੀਨੇ ਹੀ ਤਿੰਨ ਚਾਰ ਜਣੇ ਚਲੇ ਗਏ ਆ।
ਅਤੇ ਜਾਂ ਪਾ ਦਈਏ ਫਿਰ।
ਆ ਮਖੂ ਤੋਂ ਇੱਕ ਮੱਝਾਂ ਜਿਹੜੇ ਰੱਖਦੇ ਆ ਇਹਨਾਂ ਦੀ ਕਾਸਟ ਤੇ, ਉਹਨਾਂ ਬੰਦਾ ਰੱਖਿਆ।
ਪਤਾ ਕੀ ਹੈ, ਚੱਕਰ ਜੇ ਰਲਦੇ ਨਹੀਂ, ਜਦੋਂ ਤੁਹਾਡਾ ਟਾਈਮ ਹੁੰਦਾ ਉਦੋਂ ਇਹ ਇਹਦਾ ਨਹੀਂ ਹੁੰਦਾ, ਫਿਰ ਜਦੋਂ ਪੈਸੇ ਇਹਦੇ ਕੋਲ ਹੁੰਦੇ ਉਦੋਂ ਫਿਰ ਕਈ ਵਾਰੀ ਤੁਹਾਡਾ ਨਹੀਂ ਹੁੰਦਾ, ਨਾ ਰਲਾ ਗੋਵਲਾ ਜਿਹਾ ਸ਼ੈੱਡ ਤੋਂ ਬਿਨਾਂ ਬਾਹਲਾ ਬੁਰਾ ਹਾਲ ਹੁੰਦਾ ਜੀ।
ਉਹ ਬੰਦੇ ਦੀ ਮੈਂ ਵੀਡੀਓ ਪਾਈ ਆ, ਥੋੜੇ ਮਹੀਨੇ ਇੱਕ ਦੀ ਗੱਲ ਆ, ਤੇ ਉਹ ਬੰਦਾ ਪੰਦਰਾਂ ਸਾਲਾਂ ਬਾਅਦ ਆਪਣੀ ਫੈਮਿਲੀ ਕੋਲ ਪਹੁੰਚਿਆ। ਠੀਕ ਹੈ ਜੀ। ਮੇਰੇ ਚੈਨਲ ਤੇ ਤੁਸੀਂ ਉਹ ਵੀਡੀਓ ਦੇਖ ਸਕਦੇ ਜੀ, ਮੈਂ ਤੁਹਾਨੂੰ ਚੈਨਲ ਦਿਖਾ ਦੂੰਗਾ, ਵੀਡੀਓ ਕੱਢ ਕੇ ਦੇਖ ਸਕਦੇ ਜੀ।
ਹਾਂ।
ਠੀਕ ਹੈ ਜੀ। ਭੈਣ ਮੈਂ ਬਿਜਲੀ ਘਰੋਂ ਲੈ ਕੇ ਆਇਆ, ਮੈਂਟਲੀ ਬਹੁਤ ਡਿਸਟਰਬ ਸੀ, ਭਾਰੇ ਸਰੀਰ ਦੇ ਸੀ।
ਚੰਗਾ।
ਅਸੀਂ ਚੁੱਕ ਚੁੱਕ ਕੇ ਉਹ ਗੱਡੀ 'ਚ ਮਤਲਬ ਕਿ ਇੱਕ ਰੈਸਕਿਊ ਕਰਕੇ ਲੈ ਕੇ ਆਂਦੀ, ਉਹਦਾ ਫੈਮਿਲੀ ਲੱਭ ਗਈ ਅੰਮ੍ਰਿਤਸਰੋਂ।
ਉਹ ਫਿਰ ਇਸ ਤਰ੍ਹਾਂ ਰਹਿ ਗਿਆ ਨਾ ਕੰਮ, ਇਹ ਆਂਦਾ ਮੈਂ ਇਹਨੂੰ ਆਖਿਆ ਵੀ ਪੈਸੇ ਹੈਗੇ ਹੀ ਲੈ ਲਾ ਮੇਰੇ ਤੋਂ, ਤਾਂ ਕਰ ਲਾ ਕੰਮ, ਕਰ ਲਾ ਕੰਮ।
ਹਾਂਜੀ, ਉਹ ਅੰਮ੍ਰਿਤਸਰੋਂ ਉਹਦੀ ਫੈਮਿਲੀ ਲੱਭ ਗਈ, ਉੱਥੋਂ ਲੈ ਕੇ ਆਈ। ਇੱਕ ਵੀਰ ਨੂੰ ਅਸੀਂ ਮਤਲਬ ਕਿ ਇਦਾਂ ਦੇ ਬਹੁਤ ਹੀ ਕੇਸਿਸ ਆ, ਜੇ ਨਹੀਂ ਲੱਭਦੇ, ਕਿਉਂਕਿ ਅਸੀਂ ਰੱਬ ਨਹੀਂ ਹੈਗੇ, ਜੇਕਰ ਨਹੀਂ ਲੱਭਦੇ, ਮਤਲਬ ਪੰਜਾਹ ਪਰਸੈਂਟ ਲੱਭ ਜਾਂਦੇ, ਪੰਜਾਹ ਪਰਸੈਂਟ ਨਹੀਂ ਲੱਭਦੇ, ਨਹੀਂ ਲੱਭਦੇ ਤਾਂ ਆਪਣਾ ਅਨਾਥ ਆਸ਼ਰਮ ਆ ਉੱਥੇ ਆਪਣੇ ਕੋਲ ਹ- ਹਰੀਕੇ ਪੱਤਨ ਦੇ ਲਾਗੇ ਪਿੰਡ ਆ ਮਰਹਾਣਾ, ਡਿਸਟ੍ਰਿਕਟ ਤਰਨਤਾਰਨ, ਉੱਥੇ ਵਿੱਚ ਰੱਖ ਕੇ ਉਹਨਾਂ ਦੀ ਸਾਂਭ ਸੰਭਾਲ ਹੁੰਦੀ ਹੈ।
ਪਰ ਹੂੰ। ਠੀਕ ਆ। ਹੂੰ ਹੂੰ ਹੂੰ।
ਤੁਸੀਂ ਐਨੀ ਟਾਈਮ ਜਾ ਕੇ ਛਾਪਾ ਮਾਰ ਸਕਦੇ ਜੀ।
ਠੀਕ ਆ, ਤੁਸੀਂ ਅੱਜ
ਹਾਂ, ਆਹ ਮੁੱਕ ਦੀ ਗੱਲ ਆ।
ਇਹਦੇ ਵਿੱਚ ਕੋਈ
ਠੀਕ ਹੈ ਜੀ। ਜਾਂ
ਹਾਂਜੀ, ਉਹ ਵੀ ਛੁੱਟੀ ਹੈਗੀ।
ਤਰਨ ਤਾਰਨ ਅਸੀਂ ਵੀ ਨਾ, ਸਾਡੇ ਅਕਾਲ ਅਕੈਡਮੀ ਹੈ, ਪੂਰੇ ਚੱਲਦੀ ਹੈ।
ਤੇ ਇਹਦੀ ਤੇ ਹਾਂਜੀ, ਚੱਲਦੇ ਚੱਲਦੇ ਹਾਂ।
ਉਹਨਾਂ ਨੇ ਉੱਥੇ ਇੱਕ ਵਾਰੀ ਨਾ ਨਸ਼ਾ ਛਡਾਊ ਕੇਂਦਰ ਖੋਲ੍ਹਿਆ ਸੀ
ਹੂੰ
ਆਹੋ ਉਹ ਤਾਂ।
ਉਹਦੇ ਅਕੈਡਮੀ 'ਚ, ਉਹ ਤਾਂ ਗਿਆ ਸੀ ਉੱਥੇ।
ਹਾਂਜੀ। ਨਹੀਂ ਚਲੋ, ਤੁਹਾਡਾ ਧੰਨਵਾਦ, ਤੁਸੀਂ ਆਏ ਜੇ
ਪਿੰਡ ਪਿੰਡ
ਅੱਛਾ।
ਹਨਾ।
ਦਾ ਨਾਂ ਵੀ ਮੈਨੂੰ ਪਤਾ ਨਹੀਂ।
ਅੱਛਾ, ਮਤਲਬ ਅੱਜ ਹੀ ਆ, ਜੇ ਕੱਲ੍ਹ ਨੂੰ ਨਹੀਂ?
ਹੁਣ ਇਹ ਪ- ਸਿੰਘ ਸਾਹਿਬ ਸਾ- ਆ, ਸਾ- ਸਾਡਾ ਟਾਈਮ ਵੇਸਟ ਕਰ ਰਿਹਾ ਵਾ। ਠੀਕ ਹੈ ਜੀ। ਅਸੀਂ ਛੇ ਅੱਜ ਤੜਕੇ ਤਿੰਨ ਵਜੇ ਆਣ ਕੇ ਬੈਠੇ ਆ, ਇਹ ਸਾਡਾ ਟਾਈਮ ਵੇਸਟ ਕਰ ਰਿਹਾ ਵਾ।
ਅੱਛਾ।
ਠੀਕ ਹੈ ਜੀ।
ਫਿਰ ਇੱਦਾਂ ਕਰਦੇ ਆ, ਜੇ ਮਾੜਾ ਜਿਹਾ ਟਾਈਮ ਨਿਕਲਦਾ ਨਾ ਜਦੋਂ ਤਾਂ ਮੈਂ ਇਹਨੂੰ ਕਰਦਾ ਗੱਲ ਇੱਕ ਅੱਧੇ ਘੰਟੇ ਤੱਕ, ਭਈ ਜੇ ਤਾਂ ਹੈਗੇ ਪੈਸੇ ਤੈਨੂੰ ਟਰਾਂਸਫਰ ਕਰ, ਨਹੀਂ ਹੈਗੇ ਤਾਂ ਫਿਰ ਤਿੰਨਾਂ ਦਿਨਾਂ ਤੋਂ ਬਾਅਦ ਦਾ ਫੇਲ ਆ ਹੈਂ।
ਜਾਂ ਇੱਕ ਗੱਲ ਹੋਣੀ ਹੈ, ਜਾਂ ਇਹਦੀ ਪੂਰੀ ਮਿਹਨਤ ਮਿਲੂਗੀ ਇਹਨੂੰ, ਜਾਂ ਇਹਨਾਂ ਤੇ ਕਾਰਵਾਈ ਮੈਂ ਪ- ਪ- ਮਤਲਬ ਕਰਾਊਂਗਾ, ਪੁਲਿਸ ਕਾਰਵਾਈ ਕਰਵਾਊਂਗਾ। ਬੰਧੂਆ ਮਜ਼ਦੂਰ ਨੂੰ ਆਪਾਂ ਘਰੇ ਨਹੀਂ ਰੱਖ ਸਕਦੇ।
ਕਿਸੇ ਨੂੰ ਕੰਸੈਂਟਮੈਂਟ ਤੋਂ ਉਹਨਾਂ ਦਾ ਪਰਿਵਾਰ।
ਚਲੋ ਕੋਈ ਨਹੀਂ, ਜਦੋਂ ਵੀ ਮੈਂ ਨਾ ਦੱਸਦਾ ਤੁਹਾਨੂੰ ਕਰਕੇ ਗੱਲ।
ਹਾਂਜੀ, ਮੈਂਟਲੀ ਡਿਸਟਰਬ ਬੰਦੇ ਨੂੰ ਆਪਾਂ ਰੱਖ ਹੀ ਨਹੀਂ ਸਕਦੇ ਆਪਣੇ ਘਰ। ਇਹਦੇ ਕੰਮ ਕਰਦੇ ਦੀਆਂ ਵੀਡੀਓ ਵੀ ਮੇਰੇ ਕੋਲ ਹੈਗੀਆਂ ਵਾ।
ਸ਼ਮੀ ਭਾਜੀ, ਹੋਇਆ
ਹਾਂਜੀ।
ਓਕੇ, ਕੋਈ ਗੱਲ ਨਹੀਂ, ਆਪਾਂ ਹੈਗੇ ਆ ਨਾ, ਕੋਈ ਗੱਲ ਨਹੀਂ, ਚਿੰਤਾ ਨਾ ਕਰੋ, ਰਲ ਮਿਲ ਕੇ ਕਰਾਂਗੇ, ਕੋਈ ਨਹੀਂ।
ਕੀ ਮੇਰੀ ਟੀਮ ਨੇ ਇਹਦੇ ਕਹਿਣ ਤੇ ਆਇਆ ਸੀਗਾ, ਇਹਨਾਂ ਨੇ ਮੇਰੇ ਤੇ ਇਲਜ਼ਾਮ ਲਾਤਾ ਕਿ ਤੂੰ ਸਾਡੀ ਸ਼ਿਕਾਇਤ ਕੀਤੀ।
ਠੀਕ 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 ਹੈ।
ਹਾਲਾਂਕਿ ਇਸ ਵੀਰ ਨੂੰ ਰਾਤ ਤੋਂ ਬੰਦਾ ਦੇ ਦਿੰਦਾ ਨਾ, ਨਾ ਤੁਹਾਨੂੰ ਇੱਥੇ ਆਉਣ ਦੀ ਲੋੜ ਪੈਣੀ ਸੀ, ਨਾ ਉਹਨੂੰ ਲੋੜ ਪੈਣੀ ਸੀ।
ਠੀਕ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਨਾ ਕਰਦਾ ਮਸਲਾ ਹੱਲ ਜਿੰਨਾ ਵੀ।
ਹੁਣ ਇਹਦੇ ਤੇ ਜੇਕਰ ਇਹ ਬਹੁਤ ਰੂਡ ਚੱਲਦਾ ਵਾ, ਇਹ ਇੱਕ ਗਵਰਨਮੈਂਟ ਟੀਚਰ ਆ, ਇਹ
ਉਹ ਤਾਂ ਪਤਾ ਹੀ ਆਪਾਂ ਨੂੰ, ਆਪੋ ਆਪਣੇ ਸੁਭਾਅ ਹੁੰਦੇ ਆ। ਅਤੇ ਕੋਈ ਨਹੀਂ, ਮੈਂ ਨਾ ਚੱਲਣ ਦੀ ਗੱਲਬਾਤ, ਫਿਰ ਮੈਂ ਤੁਹਾਨੂੰ ਦੱਸਦਾ ਮਸਲੇ ਦਾ ਹੱਲ ਹੋਇਆ ਤਾਂ ਵੀ ਦੱਸਦਾ, ਨਾ ਹੋਇਆ ਤਾਂ ਵੀ ਦੱਸਦਾ।
ਇਹਦੀ ਇੱਕ ਰਿਸਪੌਂਸਿਬਿਲਿਟੀ ਆ ਇਹਦਾ ਅ, ਮਤਲਬ ਕਿ ਸੋਸ਼ਲ ਫੀਲਡ, ਠੀਕ ਹੈ ਜੀ।
ਓਕੇ ਓਕੇ।
ਬਟ ਇਹ ਆਪਣੀ ਰਿਸਪੌਂਸਿਬਿਲਿਟੀ ਦੇ ਉਲਟ ਜਾ ਰਿਹਾ ਵਾ, ਇਹਦੀ ਜੌਬ ਤੇ ਵੀ ਐਕਸ਼ਨ ਹੋਊਗਾ ਜੇਕਰ ਇਹਦੀ ਤੇ ਪ੍ਰੋਬਲਮ, ਜੇਕਰ ਇਹ ਨਹੀਂ ਇਹਦਾ ਮਿਹਨਤਾਂ ਇਹਨੂੰ ਦਿੰਦਾ ਤੇ।
ਇਹਦੀ ਲਾਈਫ ਇਹਦੀ ਹੋ ਸਕਦੀ ਹੈ ਡਿਸਟਰਬ, ਇਹ ਇਸ ਗੱਲ ਨੂੰ ਸਮਝਣ ਨਹੀਂ ਡਿਆ।
ਇਹ ਬੋਲਦਾ ਨਹੀਂ ਮਾੜਾ ਮੋਟਾ?
ਹਾਂਜੀ, ਥੋੜਾ ਬੋਲਾ ਮਾੜਾ ਮੋਟਾ ਹੱਸੀ ਜਾਂਦਾ ਤੁਹਾਡੇ ਸਾਹਮਣੇ, ਵੇਖ ਲਓ ਏਦਾਂ ਹੱਸੀ ਜਾਂਦਾ।
ਨਹੀਂ, ਹੁਣ ਹੀ ਮਾੜਾ ਜਿਹਾ ਹੱਸਿਆ ਬੋਲਿਆ, ਪਹਿਲੋਂ ਤੇ ਹੈ ਹੀ ਨਹੀਂ, ਬੋਲਦਾ ਨਹੀਂ ਪਹਿਲਾਂ, ਹੁਣ ਮਾੜਾ ਜਿਹਾ ਹੱਸਿਆ।
ਬਾਏ ਕਰ ਆ ਵੇਖੋ, ਵੇਖ ਲਓ, ਇਹੋ ਜਿਹੇ ਭਗਤਾਂ ਨੂੰ ਵਿਚਾਰੇ ਨੂੰ ਰੱਖ ਕੇ ਆਪਾਂ ਕੰਮ ਕਰਾਉਂਦੇ ਹਾਂ ਤੇ ਵੇਖ ਲਓ।
ਯਾਰ ਅੱਜ ਕੱਲ੍ਹ ਦੇ ਜਾਨਵਰ ਤੇ ਵੀ ਨਹੀਂ ਲੋਕੀ ਇੱਦਾਂ ਕਰਦੇ ਵੀ ਜ਼ਿਆਦਾ ਲੋਡ ਪਾ ਦਈਏ ਤੇ ਤੇ ਤੁਹਾਡੇ ਮੇਰੇ ਵਰਗੇ ਕਹਿ ਦਿੰਦੇ ਯਾਰ ਕੀ ਕਰਨ ਦਿਆ ਯਾਰ।
ਚੁੱਪ।
ਕੱਪੜੇ ਕੁਪੜੇ ਤੇ ਠੀਕ ਪਾਏ ਨੇ।
ਕੱਪੜੇ ਪਵਾਏ ਗਏ ਆ? ਠੀਕ ਨਹੀਂ ਪਵਾਏ ਗਏ।
ਹੁਣ ਉਹ ਆਇਆ।
ਰਾਤ ਹੀ ਵੀਰ ਆਇਆ ਸੀ ਨਾ ਲੈਣ, ਵੀ ਵੀਰ ਕਹਿੰਦਾ ਵੀ ਉਹ ਬੰਦਾ ਦੇ ਦੇ ਸਾਨੂੰ। ਉਦੋਂ ਉਹਦੀ ਇਹਦੀ ਕੰਡੀਸ਼ਨ ਬਹੁਤ ਹੀ ਅ, ਮਤਲਬ ਕ੍ਰਿਟੀਕਲ ਸੀਗੀ।
ਅੱਛਾ, ਅੱਜ ਰਾਤ ਹੀ
ਹਾਂ, ਕਿੱਥੇ ਚਲੇ
ਠੀਕ।
ਜਾਣਾ? ਖਾਲ ਪਾਣ ਜਾਣਾ ਵਾ।
ਚਲੋ ਚਲੋ, ਤੁਹਾਡੀ ਮਰਜ਼ੀ।
ਪਤਾ ਨਹੀਂ ਕਿੱਥੋਂ।
ਚਲੋ, ਉਹ ਅਸਲ 'ਚ ਨਾ ਮੈਂ ਇਸ ਬੰਦੇ ਨੂੰ ਮੈਂ ਹ- ਹਾਲਾਂਕਿ ਹਾਲਾਂਕਿ ਇਸ ਮੈਂ ਨਾ ਇਸ ਬੰਦੇ ਨੂੰ ਫਿਰ ਵੀ ਮੈਂ ਵੀਰੇ ਇਸ ਬੰਦੇ ਨੂੰ ਦਾਦ
ਚਲੋ ਤੁਹਾਡੀ।
ਬਾਕੀ ਗੱਲਾਂ ਛੱਡੋ ਸਾਰੀਆਂ, ਤੁਸੀਂ ਇਹਦੀ ਗੱਲ ਜਿਹੜੀ ਗੱਲ
ਦਿੰਦਾ ਵਾਂ। ਇਹ ਬੰਦੇ ਨੂੰ ਮੈਂ ਕਿਹਾ ਕਿ ਤੂੰ ਉਹਨਾਂ ਦੇ ਘਰ ਨਹੀਂ ਜਾਣਾ, ਤੂੰ ਉਹਨਾਂ ਦੇ ਘਰ ਨਹੀਂ ਜਾਣਾ, ਮੈਂ ਬੰਦਾ ਲੈ ਕੇ ਆਉਣਾ
ਮੈਂ ਉਹੀ ਗੱਲ ਪਹਿਲੇ ਗੱਲਬਾਤ ਸੁਣ ਕੇ ਫੇਰ ਹੀ ਹੋਣੀ।
ਬਾਕੀ ਸੁ- ਬਸ ਸੁਣਨਾ ਕੀ ਆ, ਉਹ ਕੈਦ ਕੀਤੇ ਦਾ ਉਹਨਾਂ ਨੇ
ਬਸ। ਹਾਂ, ਬਸ ਸੁਣ ਲਈ ਆ ਗੱਲਬਾਤ
ਉਹ ਉਹ
ਫੜ ਲਿਆ।
ਮੈਂ ਹੁਣ ਵੀ ਨਹੀਂ ਆਉਣਾ ਚਾਹੁੰਦਾ, ਪੁੱਛਿਓ।
ਇਹਨੇ ਇਹਨੇ ਵੀਰ ਨੇ ਕਿਹਾ ਵੀ ਉਹ ਮੇਰਾ ਫਰੈਂਡ ਹੈ, ਉਹ ਮੇਰਾ ਦੋਸਤ ਹੈ ਉਹ ਜਿਹਦੇ ਘਰੇ ਬੰਦਾ, ਤਾਂ ਭੇਜਿਆ ਸੀ ਇਹਨੂੰ ਅਸੀਂ ਵੀ ਬੰਦਾ ਲੈ ਆ, ਜੇ ਤੇਰਾ ਫਰੈਂਡ ਹੈ ਨਾ ਕੋਈ ਉਨੀ ਇੱਕੀ ਗੱਲ ਨਾ ਹੋਵੇ ਉਹਨੂੰ ਲੈ ਆ ਤੇ ਅਸੀਂ ਲੈ ਜਾਂਗੇ।
ਨਾ ਉਹ ਨਹੀਂ ਤਾਂ ਅਸੀਂ ਇਹਦਾ ਬੰਦਾ ਨਹੀਂ ਭੇਜਦੇ।
ਇਹਨੇ ਕਿਹਾ ਵੀ ਮੇਰੇ ਬਹੁਤ ਅੱਛੇ ਰਿਲੇਸ਼ਨ ਆ ਉਹਦੇ ਨਾਲ ਬੰਦੇ ਨਾਲ ਜਿਹਦੇ ਘਰੇ ਆ, ਤਾਂ ਭੇਜਿਆ ਸੀ ਇਹਨੂੰ, ਉੱਦਾਂ ਨਹੀਂ ਭੇਜਦੇ ਸੀ ਅਸੀਂ। ਅਸੀਂ ਕਿਹਾ ਵੀ ਲੈ ਆ ਚੱਲ ਕੋਈ ਨਹੀਂ, ਫਿਰ ਅਸੀਂ ਲੈ ਜਾਂਗੇ।
ਅੱਜ ਕੱਲ੍ਹ ਘਰੋਂ ਬੱਚਾ ਗਵਾ ਜੇ ਜਾਂ ਮੇਲੇ 'ਚ ਬੱਚਾ ਗਵਾ ਜੇ ਤੇ ਅੱਜ ਕੱਲ੍ਹ ਫਟਾਫਟ ਵੀਡੀਓ ਬਣਾ ਕੇ ਭੇਜ ਦਿੰਦੇ ਸਾਡਾ ਬੱਚਾ ਗੁੰਮ ਹੋ ਗਿਆ ਜੀ।
ਹਾਂ, ਇੰਨੇ ਫਾਲੋਅਰ ਹੁੰਦੇ ਆ, ਸਾਰੇ ਵਿਊਜ਼ ਪਤਾ ਕਰ ਲੈਂਦੇ, ਉਹ ਅੱਗੇ ਦਾ ਅੱਗੇ ਦਾ ਅੱਗੇ ਚੱਲ ਜਾਂਦੇ
ਬਿਲਕੁਲ, ਉਹ ਤਾਂ ਤੁਹਾਨੂੰ ਪਤਾ ਹੀ ਆ, ਲੱਖਾਂ ਨਾਲ ਫੋਲੋਅਰ,
ਨਾਲੇ ਇਹਨਾਂ ਦਾ ਆਪਾਂ ਜੀ ਆਪਾਂ ਇਹਦੇ ਨਾਲ ਜੁੜੇ ਤਾਂ ਇਹਨਾਂ ਦਾ ਕੰਮ ਹੀ ਇਹੋ ਹੀ ਹੈ ਕਿ ਆਪਣੇ ਬ- ਉਹਦੇ ਤੱਕ ਪਹੁੰਚਾਉਣ ਦੀ ਇਹਨਾਂ ਦੀ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਇਹਦੇ ਪਰਿਵਾਰ ਨਾਲ ਮਿਲਾ।
ਯਾਰ।
ਆਓ ਆਓ, ਬੈਠੋ।
ਇਹ ਤੁਸੀਂ ਦੱਸੋ ਹੁਣ ਵੀ ਦਿਹਾੜੀ ਤੇ ਕਿੰਨੇ ਲਾਣੇ ਆ?
ਇਹਦਾ ਹੀ ਪੱਖ ਰੱਖਣ ਦਾ ਸੌਂ ਲੱਗੇ।
ਕਿਉਂ ਜੀ? ਅਸੀਂ ਤੁਹਾਨੂੰ ਟੋਟਲ ਮਾਰ
ਮੈਨੂੰ ਕਹਿਣ ਵੀ ਡੇ ਦਿਨ ਬਾਰ-ਬਾਰ ਕਹਿੰਦੇ ਤੂੰ ਇਹਦਾ ਪੱਖ ਰੱਖੀ ਜਾਂਦਾ।
ਕੰਮ ਦੇ ਹਿਸਾਬ ਨਾਲ ਜੋ ਬਣਦਾ।
ਮੇਰੇ ਵੱਲ ਨੂੰ ਹੱਥ ਕਰੇਗਾ ਤਾਂ ਦੱਸੋ
ਆਹੋ, ਤੁਸੀਂ ਹੁਣ ਦੋਨੇ ਜਣੇ ਲੜ ਵੀ ਲਓ ਤੇ ਨਾਲੇ ਅੱਗੇ ਵੀ ਲੜਨ ਨਹੀਂ ਦੇ ਜੀ।
ਦੇਖ ਲਾ ਹੁਣ ਬੰਦਾ ਰਿਸਪੈਕਟ ਨਾਲ ਬੋਲ ਰਿਹਾ ਤੁਹਾਨੂੰ, ਵੇਖੋ ਹੁਣ।
ਚਲੋ,
ਹਾਂ,
ਮੈਂ ਕਿਹਾ ਬਾਬਾ ਜੀ ਹੋਣਾ ਫੇਰ ਨਹੀਂ ਮੰਨਣਗੇ।
ਨਾ ਤੁਹਾਡਾ ਹੱਕ
ਕਰੋ ਤਾਂ
ਮੰਨਣੀ ਨਹੀਂ ਫਿਰ ਜੋ ਜਾਇਜ਼ ਉਹ ਕਿਉਂ ਨਾ, ਜੋ
ਰੱਖਣਾ, ਨਾ ਉਹਦਾ ਰੱਖਣਾ,
ਨਹੀਂ, ਕਿਉਂ
ਉਹਦਾ
ਨਾ ਅਸੀਂ ਇਸ ਬੱਚੇ ਦਾ
ਜਾਇਜ਼, ਕਿਉਂ
ਬਣਦਾ ਹੱਕ ਉਹ
ਰੱਖਣਾ।
ਜਾਇਜ਼?
ਕਹੋ, ਜੋ ਉਹਦਾ ਹੱਕ ਬਣਦਾ। ਦਿਹਾੜੀ ਤਾਂ ਤੁਹਾਨੂੰ ਵੀ ਪਤਾ ਹੀ ਹੈ ਕੀ ਚੱਲਦੀ ਹੈ ਬੰਦੇ ਦੀ।
ਸਾਰਿਆਂ ਨੂੰ ਪਤਾ।
ਹਾਂ, ਜੋ ਉਹਦਾ ਹੱਕ ਬਣਦਾ ਉਹ ਕਿਹੋ ਤੁਸੀਂ, ਸਾਨੂੰ ਬੋਲਣ ਦਾ ਮੌਕਾ ਹੀ ਨਾ ਦਿਓ ਤੁਸੀਂ।
ਅਸੀਂ ਤੇਰੇ ਵੱਲੋਂ ਚਾਹੁੰਦੇ ਆ ਕਿ ਤੂੰ ਕਰ।
ਇਹ ਬੋਲ ਬਾਣੀ ਤੋਂ ਪਤਾ ਲੱਗ ਜਾਂਦਾ ਹੈ।
ਸੰਗਤ ਪਤਾ ਕੀ ਕਹਿੰਦੀ ਹੁੰਦੀ ਆ, ਜਾਂ ਤਾਂ ਉਹਦੀ ਪੂਰੀ ਮਿਹਨਤ ਲਿਆ ਕਰ ਜਾਂ ਉਹਦੀ ਮ- ਮਤਲਬ ਕਿ ਇੱਕ ਮੇਰੀ ਗੱਲ ਤਾਂ ਸੁਣਿਓ,
ਹਾਂਜੀ, ਚਲੋ ਹੁਣ ਸਰਪੰਚ ਸਾਹਿਬ ਨੇ ਇੱਕ ਗੱਲ ਮੁਕਾਤੀ ਵੀ ਛੇ
ਚਲੋ ਅੱਗੇ
ਮੇਰੀ ਗੱਲ ਮੇਰੀ ਨਹੀਂ, ਮੈਂ ਗੱਲ ਤੁਹਾਡੇ ਤੇ ਹੀ ਲੈ ਕੇ ਆਉਣੀ ਆ।
ਮਹੀਨੇ ਦੀ ਗੱਲ ਕਰੋ। ਹਾਂਜੀ,
ਜਾਂ ਤਾਂ ਉਹਦੀ ਪੂਰੀ ਮਿਹਨਤ ਲਿਆ ਕਰੋ ਜਾਂ ਉਹਦੇ ਤੇ ਕਾਰਵਾਈ ਕਰਾਇਆ ਕਰੋ, ਹਨਾ। ਬਟ ਜਦੋਂ ਗਰਾਊਂਡ ਲੈਵਲ ਤੇ ਆਪਾਂ ਆਈਦਾ ਨਾ, ਉਦੋਂ ਬੜਾ ਕੁਝ ਦੇਖਣਾ ਪੈਂਦਾ, ਠੀਕ ਹੈ ਜੀ।
ਦੇਖ ਦੇਖਣੇ ਪੈਂਦਾ, ਦੇਖਣੇ ਬਹੁਤ ਕੁਝ ਦੇਖਣਾ।
ਸਰਪੰਚ ਸਾਹਿਬ ਦੀ ਅਹ, ਦੀ ਇੱਕ ਰਿਸਪੌਂਸ ਹੁੰਦੀ ਆ, ਇੱਕ ਇਮੇਜ ਹੁੰਦੀ ਆ, ਇੱਕ ਉੱਥੋਂ ਦੇ ਲੋਕਲ ਏਰੀਆ ਦੇ ਵੀਰ ਦੀ ਇਮੇਜ ਹੁੰਦੀ ਆ। ਜਿਵੇਂ ਤੁਸੀਂ ਹੈ ਨਾ ਵਿਚਰਦੇ ਜੇ, ਤਾਂ ਤੁਸੀਂ ਇੱਕ ਅਨਨੋਨ ਹੋਣ ਵਾਸਤੇ, ਮਤਲਬ ਅਸੀਂ ਤਾਂ ਤੁਸੀਂ ਆ ਤੁਹਾਡੇ ਵਾਸਤੇ ਅਨਨੋਨ ਆ, ਫਿਰ ਵੀ ਤੁਸੀਂ ਇੱਕ
ਤਾਂ ਇਨਸਾਨ ਨੇ ਸਾਰੇ।
ਹਾਂ ਹਾਂ ਬਿਲਕੁਲ।
ਅਹ, ਮਤਲਬ ਕਿ ਇੱਕ ਤਕੜੀ ਨਾਲ ਤੋਰ ਰਹੇ ਜੇ ਵੀ ਯਾਰ ਚਲੋ ਆਪਾਂ ਇਸ ਬੰਦੇ ਦੀ ਮਿਹਨਤ ਦਵਾਈਏ, ਹਨਾ। ਤੁਸੀਂ ਮੈਂ ਸਾਲ ਇੱਕ ਕਿਹਾ ਸੀਗਾ, ਇਹਨਾਂ ਸਰਪੰਚ ਸਾਹਿਬ ਨੇ ਛੇ ਮਹੀਨੇ ਕਹਿਤੀ, ਮੈਂ ਇਹਨਾਂ ਦੀ ਗੱਲ ਨਾਲ ਐਗਰੀ ਹਾਂ, ਠੀਕ ਹੈ ਜੀ।
ਤੈਨੂੰ ਪਾਣੀ ਦੀ ਗਲਾਸ ਤੋਂ ਹੋਏ।
ਇੱਥੇ ਤੁਹਾਡੇ ਜੋ ਦੇ- ਤੁਸੀਂ ਕਹਤਾ ਇਹ ਮੈਂਟਲੀ ਡਿਸੇਬਲ ਆ, ਠੀਕ ਹੈ ਜੀ।
ਹਾਂ, ਮੈਂ ਕਹਿੰਦਾ ਮੰਨ, ਮੈਂ ਕੀ ਕਵਾਂ?
ਜਿਹੜਾ ਮੈਂਟਲੀ ਮੈਂਟਲੀ ਹਾਂ ਨਹੀਂ, ਮੈਂ ਤੁਹਾਡੇ ਨਾਲ ਐਗਰੀ ਆ ਵੀ ਇਸ ਬ- ਤੇ
ਅਰੇ ਤੁਸੀਂ ਵੈਸੇ ਡਾਕਟਰੀ ਕਰਾ ਲਓ, ਹੈ ਵਿਚਾਰਾ।
ਹੈ ਹੀ ਆ, ਹੈ ਵੀ ਹੈ ਹੀ।
ਜਿਹੜਾ ਮੈਂਟਲੀ ਸਟਰੋਂਗ ਹੋਵੇ ਨਾ,
ਹਾਂ,
ਆ ਆ
ਉਹ ਸਵੇਰੇ ਨੌਂ ਵਜੇ ਆਉਂਦਾ ਵਾ, ਸ਼ਾਮੀ ਛੇ ਵਜੇ ਚੱਲ ਜਾਂਦਾ, ਉਹ ਪੂਰੀ ਦਿਹਾੜੀ ਲੈਂਦਾ। ਇਹ ਮੈਂਟਲੀ ਡਿਸੇਬਲ ਡਿਸੇਬਲ ਆ, ਬਟ ਇਹ ਜਿਹੜਾ ਇਹਦਾ ਕੰਮ ਦਾ ਮਤਲਬ ਕੀ ਕਹਿੰਦੇ ਹੁੰਦੇ ਨਾ ਵੀ ਊਣ ਤਾਣ ਜਿਹੜੀ ਰਹਿ ਜਾਂਦੀ ਆ, ਇਹ ਚੌਵੀ ਘੰਟਿਆਂ 'ਚ ਪੂਰੀ ਕਰ ਦਿੰਦਾ। ਤੁਸੀਂ ਸਮਝ ਗਏ ਨਾ ਮੇਰੀ ਗੱਲ ਨੂੰ ਵੀ ਉਹ ਨੌਂ ਤੋਂ ਛੇ ਹੁੰਦਾ ਵਾ, ਉਹ ਕੰਮ ਕਰ ਜਾਂਦਾ ਵਾ ਵੀ ਸੌ ਮਤਲਬ ਸੌ ਰੁਪਏ ਜਿੰਨਾ ਕੰਮ ਕਰ ਜਾਂਦਾ। ਇਹ ਅੱਧੀ ਦਿਹਾੜੀ 'ਚ ਪੰਜਾਹ ਰੁਪਏ ਦਾ ਕੰਮ ਕਰਦਾ ਹੋਊਗਾ ਤੇ ਅੱਧੀ ਦਿਹਾੜੀ ਫੇਰ ਚੌਵੀ ਘੰਟੇ ਲਾਉਂਦਾ ਤੇ ਪੰਜਾਹ ਰੁਪਏ ਦਾ ਉਹ 'ਚ ਵੀ ਕੰਮ ਕਰਦਾ ਹੀ ਆ। ਮਤਲਬ ਕਿ ਇਹਦੀ ਇਹ- ਇਹ- ਇਹਦੀ ਮਿਹਨਤ ਤੇ ਉਹਦੀ ਮਿਹਨਤ, ਉਹ ਚੌ- ਇਹ ਚੌਵੀ ਘੰਟੇ 'ਚ ਕਰ ਦਿੰਦਾ ਹੁੰਦਾ, ਉਹ ਬਾਰਾਂ ਮਿੰਟ ਘੰਟਿਆਂ 'ਚ ਇੰਨਾ ਕਰ ਜਾਂਦਾ ਹਨਾ ਉਹ ਵੀ।
ਕੁਝ ਨਾ ਕੁਝ ਡੰਗਰਾਂ ਦਾ ਕੰਮ ਤੇ ਚੱਲਦਾ ਹੀ ਰਹਿੰਦਾ। ਵੇਖੋ,
ਚੌਵੀ ਘੰਟੇ ਕੋਲ ਰਾਤ ਵੀ ਖੜੀ ਆ।
ਠੀਕ ਹੈ ਜੀ ਬਾਜੀ, ਤੜਕੇ ਚਾਰ ਵਜੇ ਕਿਹੜਾ ਬੰਦਾ ਉੱਠਦਾ?
ਨਹੀਂ ਨਹੀਂ, ਵੇਖੋ ਡੰਗਰਾਂ ਦਾ ਕੰਮ ਇਹੋ ਜਿਹਾ, ਸਾਡੇ ਵੀ ਡੰਗਰ ਆ ਘਰਾਂ ਯਾਰ।
ਵੈਸੇ ਇੱਥੇ ਤੜ- ਤੇਰੇ ਕੋਲ ਚਾਰ ਵਜੇ ਆ ਗਏ ਸੀਗੇ ਹਨਾ, ਉਹ ਬੰਦਾ ਕੰਮ ਕਰ ਰਿਹਾ ਸੀ ਨਾ
ਹਾਂ,
ਕਿੰਨੇ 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 ਵਜੇ ਆਏ ਤੁਸੀਂ?
ਕਿਹੜਾ? ਮੇਰੇ ਕੋਲ ਚਾਰ ਸਾਢੇ ਚਾਰ ਤੇਰੇ ਕੋਲ ਆ ਗਿਆ ਮੈਂ ਇੱਥੇ।
ਤੁਸੀਂ ਸਾਢੇ ਪੰਜ, ਪੌਣੇ ਛੇ, ਛੇ ਦੇ ਵੀਡੀਓ ਚੈੱਕ ਕਰ ਲਓ, ਝੂਠ ਨਹੀਂ ਮਾਰਦਾ।
ਹਾਂ, ਚੱਲ ਛੇ ਵਜੇ ਮੈਂ ਚੱਲ ਛੇ ਵਜੇ ਲਾ ਲਾ, ਛੇ ਵਜੇ ਲਾ ਲਾ।
ਲਾ ਲਓ, ਲਾ ਲਓ, ਲਾ ਲਾ।
ਮੈਂ ਤੇਰੀ ਗੱਲ ਮੈਂ ਇਸੇ ਕਰਕੇ ਬੋਲਿਆ ਵੀ ਤੂੰ ਖੁਦ ਦੱਸੇ ਵੀ ਮੈਂ ਇੰਨੇ ਵਜੇ ਆਇਆ ਸਾਡੇ ਕੋਲ।
ਆਹ ਨਹੀਂ ਫਿਰ ਹਾਂ।
ਠੀਕ ਹੈ ਜੀ, ਮੈਂ ਇਹਨਾਂ ਚੀਜ਼ਾਂ 'ਚ ਰਹਿਣਾ।
ਛੇ ਤੋਂ ਨੌ।
ਛੇ ਵਜੇ ਆ ਗਿਆ ਨਾ, ਕਿਹੜਾ ਬੰਦਾ ਵਾ ਕਿ ਦਿਹਾੜੀਦਾਰ ਬੰਦਾ ਤੇਰੇ ਘਰੇ ਤੜਕੇ ਛੇ ਵਜੇ ਆਊਗਾ?
ਕੋਈ ਵੀ ਅੱਠ ਨੌ ਵਜੇ ਤੋਂ ਪਹਿਲਾਂ ਜਾਂਦਾ ਹੋਵੇ ਦੱਸੋ।
ਉਹ ਜਦ ਦਿਹਾੜੀ ਤੇ ਮੇਰੇ ਮੇਰੇ ਕੋਲ ਬੰਦਾ ਆਇਆ ਨਾ, ਇੱਕ ਹੋਰ ਲੱਗਾ ਨੇ, ਉਹ ਉਸੇ ਵੇਲੇ ਆ ਗਿਆ ਸੀ ਨਾ ਇੱਥੇ।
ਹੂੰ ਉਹ ਰੌਲਾ ਪਏ ਤੋਂ ਆਇਆ ਵਾ।
ਪਰ ਉਹ ਉਹ ਟਾਈਮ ਟੇਬਲ ਨਹੀਂਗਾ, ਉਹ ਉਹ ਕੋਈ ਟਾਈਮ ਟੇਬਲ ਨਹੀਂਗਾ ਉਹ ਉਹਦਾ ਦਿਹਾੜੀ ਆਉਣ ਦਾ।
ਆਹੋ, ਉਹ ਰੌਲਾ ਪਏ ਤੇ ਆਇਆ ਤਾਂ ਅੱਠ ਵਜੇ। ਮੈਂ ਨਹੀਂ ਗੱਲ, ਮੈਂ
ਚੈੱਕ ਕਰਾ ਜਾ
ਇੱਕ ਬੰਦਾ ਆ ਗਿਆ ਹੋਊਗਾ, ਉਹਨੂੰ ਕੋਈ
ਵੈਸੇ ਗੱਲ ਕਰ ਰਿਹਾ
ਇਹ ਗੱਲਾਂ
ਕੰਮ ਹੋਊ ਤੇਰੇ ਤੱਕ
ਅ, ਅੰਕ- ਅ, ਸਰ ਅ,
ਛੱਡੋ, ਕਿਹੜੀ ਗੱਲਾਂ 'ਚ ਪਏ ਹੋ ਤੁਸੀਂ?
ਇਸ ਇਸ ਵੇਲੇ ਤੋਂ ਫ੍ਰੀ ਦਾ, ਅਗਰ ਛੇ ਵਜੇ ਹੋ ਗਿਆ ਨਾ ਇਸ ਵੇਲੇ ਤੋਂ ਇੱਥੇ ਫ੍ਰੀ ਹੁੰਦਾ
ਅੰਕਲ ਗੱਲ, ਭਾਜੀ ਮੇਰੀ ਗੱਲ ਸੁਣ। ਚਲੋ ਭਾਜੀ, ਗੱਲ ਇਹ ਆ ਕਿ ਇਹਦੇ ਛੇ ਮਹੀਨੇ ਦਾ ਜੋ ਛੇ ਮਹੀਨੇ ਦਾ ਭਾਜੀ ਉਹਨਾਂ ਨੇ ਕਹਿਤਾ, ਜੋ ਇੱਥੇ ਲੋਕਲ
ਇੰਗਾ
ਨਾ।
ਦਿਹਾੜੀ ਚੱਲਦੀ ਆ ਸਾਢੇ ਪੰਜ ਸੌ ਰੁਪਏ ਇੱਥੇ ਲੋਕਲ ਦਿਹਾੜੀ ਚੱਲਦੀ ਜੇ, ਉਸ ਹਿਸਾਬ ਨਾਲ ਛੇ ਮਹੀਨੇ ਦਾ ਇਹਦਾ ਕੈਲਕੂਲੇਟ ਕਰ ਲਓ ਤੇ ਇਹ ਅ, ਸਰਪੰਚ ਸਾਹਿਬ ਨੂੰ ਹੈਂਡਓਵਰ ਕਰੋ,
ਕਮੀ ਪੜ।
ਇਹ
ਜਾਂ ਜਦੋਂ ਇਹਦਾ ਅਕਾਊਂਟ ਖੁੱਲ ਜੇ ਉਦੋਂ ਇਹਦੇ ਅਕਾਊਂਟ 'ਚ ਟ੍ਰਾਂਸਫਰ ਹੋਊਗਾ, ਜਾਂ ਜਦੋਂ ਇਹਦੀ ਫੈਮਿਲੀ ਮਿਲ ਗਈ। ਅਸੀਂ ਸਰਪੰਚ ਸਾਹਿਬ ਨੂੰ ਪੁੱਛਣਾ, ਅਸੀਂ ਇਹਨਾਂ ਦੇ ਵੱਲੇ ਨਹੀਂ ਹੋਣਾ।
ਹੁਣ ਅਸੀਂ ਤੁਹਾਡੀ ਗੱਲ ਮੰਨੀ ਹੁਣ।
ਹਾਂ, ਜਿਹੜਾ ਅ, ਠੀਕ ਹੈ ਜੀ, ਵਿਚਕਾਰਲਾ ਬੰਦਾ।
ਹੁਣ ਸਰਪੰਚ ਸਾਹਿਬ ਦੱਸੋ।
ਸਰਪੰਚ ਸਾਹਿਬ ਕੋ ਆ ਜਾਓ, ਇਹਦੇ ਕੋਲ ਚੱਲ ਜਾਓ, ਇੱਕੋ ਗੱਲ ਹੈ ਦੋਨੋਂ ਦੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇਹ ਵੀ ਵਧੀਆ ਇਨਸਾਨ।
ਹਾਂ ਚਲੋ, ਜੋ ਤੁਹਾਡੀ ਸਹਿਮਤੀ ਹੋ ਜੇ ਤੁਸੀਂ ਰੱਖ ਲਓ ਇਹਦੀ ਸੇਵਾ, ਤੁਸੀਂ ਰੱਖ ਲਓ।
ਇਹ
ਠੀਕ ਹੈ ਜੀ,
ਕਰੋ ਸਰਪੰਚ
ਇਹ ਇਹ ਤੋਂ ਬਾਅਦ ਨਾ ਕੁਝ
ਠੀਕ ਹੈ ਜੀ,
ਸਾਹਿਬ, ਕਰੋ ਕੈਲਕੂਲੇਟ,
ਕਿਹੋ ਹੁਣ ਫਿਰ।
ਬਸ
ਕਰੋ ਕੈਲਕੂਲੇਟ ਕਰੋ।
ਉਹ ਮੈਂ ਮਾੜਾ ਜਿਹਾ ਦੱਸ ਮੈਨੂੰ, ਮੈਂ ਮਾਰ।
ਇਹੋ ਮੁੱਕ ਦੀ ਗੱਲ ਇਹੋ ਹੀ ਆ। ਠੀਕ ਹੈ ਜੀ, ਮੁੱਕ ਦੀ ਗੱਲ।
ਜਾਓ ਯਾਰ, ਇੱਕ ਮਿੰਟ, ਮੈਂ ਤੁਹਾਡੀ ਵਾਰੀ, ਜਾਓ,
ਚਲੋ ਰਹਿਣ ਦਿਓ, ਚਲੋ ਮੈਂ ਯਾਰ ਹਾਂ ਜਾਂਦੇ
ਚਲੋ
ਲੈ ਜਾਓ ਜੀ, ਲੈ ਜਾਓ।
ਆ ਜਾਓ, ਚਲਾ ਇੱਥੇ ਨਾ ਇਹ ਦੂਜਾ ਬ੍ਰਦਰ ਉਹਦਾ ਮੈਨੂੰ ਦੇ- ਦੇ ਥਾਣੇ ਦਾ ਨੰਬਰ ਦੇ ਮੈਨੂੰ, ਮੈਂ YouTube ਤੋਂ ਕਰਦਾ।
ਚਲੋ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਲਿਆ ਵੇ, ਆ ਜਾ ਫਿਰ।
ਇੱਥੇ ਸੱਦਦੇ ਆ ਪੁਲਿਸ, ਇੱਥੇ ਬਾਹਰ ਨਿਕਲੋ ਤੁਸੀਂ, ਮੈਂ ਇੱਥੇ ਪੁਲਿਸ ਸੱਦਦਾ।
ਠੀਕ ਹੈ, ਕੋਈ ਗੱਲ ਨਹੀਂ, ਕੋਈ ਗੱਲ ਨੀ। ਲਿਆਓ ਵੇ।